ਸਬਜ਼ੀ ਮੰਡੀ ਸਬਜ਼ੀ ਬੋਲੀ, ਭਿੰਡੀ ਲੱਗੀ ਅੱਜ 45 ਰੁਪਏ ਤੇ ਮਿਰਚ ਲੱਗੀ ਹੈ 40 ਰੁਪਏ, ਕਾਲੀ ਮਿਰਚ।
30 ਰੁਪਏ ਲਾਇਓ।
ਤਿੱਖੀ ਮਿਰਚ 40 ਰੁਪਏ, ਦੂਜੀ ਲੱਗੀ 25 ਰੁਪਏ।
ਦੇਖੋ ਸਰਦਾਰ ਜੀ, ਮਾੜਾ ਜਿਹਾ ਪਾਸੇ।
ਰਾਮਾ ਮੰਡੀ ਤੋਰੀ 50 ਰੁਪਏ। ਤੇ ਕੱਦੂ ਲੱਗਾ 35 ਰੁਪਏ।
ਸਹੀ ਗੱਲ ਹੈ, ਕੱਲ ਨੂੰ ਲਾਂਭਾ ਦੇਣਾ, ਕੀ ਫਾਇਦਾ ਉਹਦਾ?
ਗਵਾਰੇ ਦੀ ਫਲੀ ਲੱਗੀ ਹੈ 90 ਰੁਪਏ।
ਭੱਜਾ ਭੱਜਾ ਭੱਜਾ।
ਤੇ 90 ਰੁਪਏ ਚੌਲੇ ਦੀ ਲੱਗੀ ਹੈ, ਚੌਲੇ ਦੀ ਫਲੀ। ਵੀਡੀਓ ਆਪਾਂ ਪਾਉਣੇ ਆ ਉਹ ਜਿਹੜੀਆਂ ਆਪਾਂ ਲਿਆਉਂਦੇ ਆ, ਜਿਹੜੀਆਂ ਆਉਂਦੀਆਂ ਸਬਜ਼ੀਆਂ, ਤੇ ਦੂਸਰਿਆਂ ਦੀ ਆਪਾਂ ਰੇਟ ਨਹੀਂ ਦੱਸਦੇ ਹੁੰਦੇ। ਜਿਵੇਂ ਸਬਜ਼ੀਆਂ ਸਾਰੀਆਂ ਹੀ ਹੁੰਦੀਆਂ, ਆਲੂ, ਗੰਢੇ, ਟਮਾਟਰ ਸਾਰੇ ਹੀ ਪਏ ਹੁੰਦੇ ਆ। ਜਿਹੜੇ ਇੱਧਰੋਂ ਲਿਆਉਂਦੇ ਆ ਅਸੀਂ ਪਿੰਡਾਂ 'ਚੋਂ, ਉਹਦੀ ਵੀਡੀਓ ਦੇ ਵਿੱਚ ਰੇਟ ਦੱਸਦੇ ਆ। ਤੇ ਭਰਾ ਜਿਹੜੇ ਖਰੀਦਣ ਵਾਲੇ ਹੁੰਦੇ ਆ, ਉਹਨਾਂ ਨੂੰ ਐਂ ਹੁੰਦਾ ਵੀ ਆਹ ਰੇਟ ਲੱਗੀ ਆ ਉੱਥੇ ਤਾਂ। ਤੇ ਇੱਥੇ ਜਿਹੜੇ ਖਰੀਦਣ ਵਾਲੇ ਹੁੰਦੇ, 20-20 ਕਿੱਲੋ ਖਰੀਦਦੇ, ਕੋਈ 25 ਕਿੱਲੋ ਖਰੀਦਦਾ, ਲਿਫਾਫੇ ਦੇ ਵਿੱਚ ਵਜਨ ਬਾਹਲਾ ਹੁੰਦਾ, ਕ੍ਰੇਟ ਦੇ ਵਿੱਚ 30 ਕਿੱਲੋ ਵੀ ਹੁੰਦਾ। ਤੇ ਆਪਾਂ ਲੈਣਾ ਹੁੰਦਾ, ਕਿੱਲੋ ਲੈਣਾ ਕਿਸੇ ਨੇ, 2 ਕਿੱਲੋ ਲੈਣਾ ਕਿਸੇ ਨੇ, ਅੱਧਾ ਕਿੱਲੋ ਲੈਣਾ। ਤੇ ਉਹਨਾਂ ਰੇਟ ਨਾਲ ਜਿਹੜੀ ਮਿਹਨਤ ਹੁੰਦੀ ਹੈ ਇਹਨਾਂ ਨੇ, 4 ਵਜੇ ਜਾਂਦੇ ਆ ਸਾਰੇ ਬੋਲੀ ਤੇ। 4 ਵਜੇ ਅਸੀਂ ਬੋਲੀ ਤੇ ਵੇਚਣ ਵਾਲੇ ਜਾਂਦੇ ਆ ਤੇ ਖਰੀਦਣ ਵਾਲੇ ਵੀ ਜਾਂਦੇ ਆ। ਉਹਨਾਂ ਨੂੰ ਨਾ ਉਹ ਕਰਿਆ ਕਰੋ, ਉਹਨਾਂ ਨੇ ਰੁਪਈਏ ਕਮਾਉਣੇ ਆ।